Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਸ਼ਾਮ ਕੌਰ ਮੋਹਣੀ ਦੀ ਪੁੱਛਾਂ ਦੇਣ ਦੇ ਲਈ ਕਲਾਮ ਲੈ ਕੇ ਹਾਜ਼ਰ ਹੋਏ ਹਾਂ। ਇਸ ਕਲਾਮ ਦੇ ਨਾਲ ਤੁਸੀਂ ਪੁੱਛਾਂ ਕਰ ਸਕਦੇ ਹੋ, ਪੁੱਛ ਲੈ ਸਕਦੇ ਹੋ, ਪੁੱਛ ਦੇ ਸਕਦੇ ਹੋ, ਪੁੱਛ ਸਕਦੇ ਹੋ ਔਰ ਕੋਈ ਵੀ ਵੱਡੇ ਤੋਂ ਵੱਡਾ ਵਸ਼ੀਕਰਨ ਹੈ ਜਿਹੜਾ ਮਿੰਟਾਂ 'ਚ ਤੁਸੀਂ ਆਪ ਕਰ ਸਕਦੇ ਹੋ। ਪੁੱਛਾਂ ਦੇਣ ਲਈ ਇਹ ਕਲਾਮ ਹੈ, ਬਹੁਤ ਜ਼ਬਰਦਸਤ ਤੇ ਬਾਕਮਾਲ ਕਲਾਮ ਹੈ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਫਿਰ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਹੁਣ ਮਾਤਾ ਸ਼ਾਮ ਕੌਰ ਮੋਹਣੀ ਦੀ ਕਲਾਮ ਬਾਰੇ ਗੱਲ ਕਰਾਂਗੇ, ਜਿਹੜੀ ਕਿ ਪੁੱਛਾਂ ਦੇਣ ਵਾਸਤੇ ਕਲਾਮ ਹੈ। ਦੋਸਤੋ, ਇਸ ਕਲਾਮ ਨੂੰ ਪਹਿਲਾਂ ਅਸੀਂ ਨਹੀਂ ਸੀ ਦਿੱਤਾ ਤੁਹਾਨੂੰ। ਸਾਡੇ ਕੋਲ ਮਾਤਾ ਸ਼ਾਮ ਕੌਰ ਮੋਹਣੀ ਦੀਆਂ ਘੱਟੋ ਘੱਟ 20 ਕਲਾਮਾਂ ਪਈਆਂ। ਅਸੀਂ ਤੁਹਾਨੂੰ 4 ਤੋਂ 5 ਕਲਾਮਾਂ ਪਹਿਲਾਂ ਦੇ ਚੁੱਕੇ ਹਾਂ। ਹੁਣ ਇਹ ਜਿਹੜੀ ਕਲਾਮ ਅਸੀਂ ਦੇਣ ਜਾ ਰਹੇ ਹਾਂ, ਇਸ ਕਲਾਮ ਦੇ ਨਾਲ ਕੀ ਹੈ ਕਿ ਤੁਸੀਂ ਪੁੱਛ ਕੱਢ ਸਕਦੇ ਹੋ, ਕਣ ਚੱਕ ਸਕਦੇ ਹੋ। ਬੜੀ ਹੀ ਜ਼ਬਰਦਸਤ ਕਲਾਮ ਹੈ। ਇਸ ਕਲਾਮ ਨੂੰ ਪੜ੍ਹਨ ਦੇ ਲਈ ਪਹਿਲਾਂ ਤਾਂ ਸੁੱਚਮ ਜ਼ਰੂਰੀ ਆ, ਸੁੱਚਮ ਹੋਣੀ ਜ਼ਰੂਰੀ ਹੈ ਬਹੁਤ ਇਸ ਕਲਾਮ ਨੂੰ ਸਿੱਧ ਕਰਨ ਦੇ ਲਈ। ਔਰ ਜੇ ਇਹ ਕਲਾਮ ਸਿੱਧ ਹੋ ਗਈ, ਤੁਸੀਂ ਚਾਹੇ ਗੱਦੀ ਲਾਉਂਦੇ ਹੋ, ਨਹੀਂ ਲਾਉਂਦੇ ਹੋ, ਤਾਂ ਵੀ ਇਹ ਕੰਮ ਪੂਰਾ ਬਰਾਬਰ ਦਾ ਕਰੇਗੀ। ਜਿਹੜੇ ਗੱਦੀ ਵਾਲੇ ਵੀਰ ਹੈ, ਉਹ ਵੀ ਇਸ ਕਲਾਮ ਨੂੰ ਚੰਗੀ ਤਰ੍ਹਾਂ ਸੁਣ ਲੈਣ, ਜਿਹੜੇ ਬਿਨਾਂ ਗੱਦੀ ਤੋਂ ਆ, ਉਹ ਵੀ ਇਸ ਕਲਾਮ ਨੂੰ ਚੰਗੀ ਤਰ੍ਹਾਂ ਸੁਣ ਲੈਣ, ਕਿਉਂਕਿ ਇੱਕ ਕਲਾਮ ਜਿਹੜੀ ਹੈ, ਇਸ ਕਲਾਮ ਦੇ ਨਾਲ ਕਣ ਤਾਂ ਪੂਰਾ ਚੱਕਿਆ ਜਾਣਾ, ਕੱਲੀ ਕੱਲੀ ਗੱਲ ਵੀ ਸ਼ੀਸ਼ੇ ਵਾਂਗੂ ਸਾਫ਼ ਹੋ ਜਾਣੀ ਹੈ, ਸਾਰਾ ਕੁਝ ਦੱਸ ਕੇ ਵੀ ਜਾਏਗੀ ਕਿਹੜਾ ਕੀ ਕੀ ਕੰਮ ਹੈ। ਔਰ ਕਲਾਮ ਦੇ ਵਿੱਚ ਜੋ ਤਾਕਤ ਹੈ, ਉਹ ਤੁਹਾਨੂੰ ਪੜ੍ਹਨ ਤੋਂ ਬਾਅਦ, ਤੁਹਾਨੂੰ ਜਦੋਂ ਇਹਦਾ ਵਿਰਦ ਕਰੋਗੇ ਫਿਰ ਹੀ ਸਮਝ ਆਉਣੀ ਆ। ਕਿਉਂ ਕਰਕੇ ਦੱਸਿਆ ਜਿਹੜੀ ਚੀਜ਼ ਹੈ ਕੁਝ ਸਮਝ ਨਹੀਂ ਆਉਂਦੀ। ਜਦੋਂ ਬੰਦਾ ਆਪ ਪ੍ਰੈਕਟੀਕਲ ਖੁਦ ਕਰਦਾ, ਉਹਨੂੰ ਫਿਰ ਪਤਾ ਲੱਗਦਾ ਕਿ ਉਹਦਾ ਰਿਜ਼ਲਟ ਕੀ ਮਿਲਦਾ ਹੈ। ਹੁਣ ਇਹਦਾ ਰਿਜ਼ਲਟ ਜਿਹੜਾ ਦੁਨੀਆ ਤੋਂ ਵੱਖਰਾ ਰਿਜ਼ਲਟ ਹੈ, ਇਹ ਸਾਹਮਣੇ ਜੋ ਵੀ ਹੈਗਾ ਸਾਹਮਣੇ ਆਰ ਪਾਰ ਦੀ ਗੱਲ ਵਾ, ਠੀਕ ਹੈ। ਜੋ ਹੁਣ ਤੁਸੀਂ ਇਸ ਕਲਾਮ ਨੂੰ ਚੰਗੀ ਤਰ੍ਹਾਂ, ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਬਿਨਾਂ ਦੇਖ ਲਿਓ, ਕਿਉਂ ਕਰਕੇ ਬਿਨਾਂ ਸਕਿਪ ਕੀਤੇ ਤੋਂ ਕੁਛ ਨਹੀਂ, ਜੇ ਤੁਸੀਂ ਸਕਿਪ ਕੀਤੀ ਹੈ ਤਾਂ ਨਹੀਂ ਪਤਾ ਲੱਗਣਾ, ਪੂਰੀ ਗੱਲਬਾਤ ਸਮਝ ਤਾਂ ਹੀ ਆਉਣੀ ਹੈ। ਕਿਉਂ ਕਰਕੇ ਬਾਰ-ਬਾਰ comment ਦੇ ਵਿੱਚ ਤੁਸੀਂ ਗੱਲ ਕਰਦੇ ਹੋ, ਅਸੀਂ comment ਦੇ ਵਿੱਚ ਨਹੀਂ ਜਵਾਬ ਦੇ ਪਾਉਂਦੇ ਕਈ ਵਾਰ। ਤੁਸੀਂ ਇਹਨੂੰ ਇੱਥੇ ਹੀ ਪੂਰੀ ਵੀਡੀਓ ਦੇ ਵਿੱਚ ਗੱਲਬਾਤ ਪੂਰੀ ਕਲੀਅਰ ਕਰ ਜਾਣੀ ਹੈ, ਇੱਥੇ ਸਮਝ ਲਿਓ, ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪੈਣੀ। ਤਾਂ ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਮਾਤਾ ਸ਼ਾਮ ਕੌਰ ਮੋਹਣੀ ਦੀ ਕਲਾਮ ਦੀ, ਜਿਹੜੀ ਕਿ ਤੁਹਾਨੂੰ ਦੱਸਿਆ ਇਸ ਕਲਾਮ ਨੂੰ ਜਿੱਦਾਂ ਤੁਹਾਨੂੰ ਦੱਸਿਆ ਪੜ੍ਹਨ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਦੀ ਕਿਰਪਾ ਮਿਲ ਜਾਂਦੀ ਹੈ, ਮਾਤਾ ਸ਼ਾਮ ਕੌਰ ਮੋਹਣੀ ਸਿੱਧ ਹੋ ਜਾਂਦੀ ਹੈ ਉਸ ਬੰਦੇ ਨੂੰ।
ਜਿਹੜੇ ਵੀਰ ਗੱਦੀਆਂ ਘਰ ਦਾ ਕੰਮ ਕਰਦੇ ਆ, ਉਹ ਵੀ ਇਸ ਕਲਾਮ ਨੂੰ ਸਿੱਧ ਕਰ ਸਕਦੇ ਆ, ਬਿਨਾਂ ਗੱਦੀ ਵਾਲੇ ਵੀ ਸਿੱਧ ਕਰ ਸਕਦੇ ਆ। ਸਿੱਧ ਕਰਨ ਦੇ ਲਈ ਤੁਹਾਨੂੰ ਸਾਰੀ ਪੂਰੀ ਵਿਧੀ ਜਿਹੜੀ ਹੈ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਜਿਹਨੇ ਗੁਰੂ ਨਹੀਂ ਬਣਾਇਆ ਉਹ ਭੋਲੇਨਾਥ ਸ਼ੰਕਰ ਭਗਵਾਨ ਦਾ ਨਾਮ ਤੇ ਓਮ ਨਮः ਸ਼ਿਵਾਏ ਦਾ ਜਾਪ ਕਰਕੇ ਫਿਰ ਇਸ ਕਲਾਮ ਨੂੰ ਸਿੱਧ ਕਰ ਸਕਦੇ ਆ। ਜਿਹਨਾਂ ਤੋਂ ਗੁਰੂ ਮੰਤਰ ਹੈਗਾ ਉਹ ਵੀ ਇਸ ਕਲਾਮ ਨੂੰ ਆਪਣਾ ਗੁਰੂ ਮੰਤਰ ਲਾ ਕੇ ਕਰ ਸਕਦੇ ਆ। ਤਾਂ ਦੋਸਤੋ, ਹੁਣ ਸ਼ਾਮ ਕੌਰ ਮੋਹਣੀ ਦੀ ਗੱਲ ਹੈ। ਹੁਣ ਤੁਹਾਨੂੰ ਮਾਤਾ ਸ਼ਾਮ ਕੌਰ ਮੋਹਣੀ ਦਾ ਪਤਾ ਹੀ ਹੈ ਕਿ ਮਾਤਾ ਸ਼ਾਮ ਕੌਰ ਮੋਹਣੀ ਹਰ ਇੱਕ ਕੰਮ ਦੇ ਵਿੱਚ ਬੰਦੇ ਨੂੰ ਸਫਲਤਾ ਦਿਲਾਉਂਦੀ ਹੈ। ਸਭ ਤੋਂ ਜ਼ਿਆਦਾ ਮਾਤਾ ਸ਼ਾਮ ਕੌਰ ਮੋਹਣੀ ਮੋਹ ਦੇ ਵਿੱਚ ਜਿਹੜਾ ਵਸ਼ੀਕਰਨ ਹੈ, ਸਭ ਤੋਂ ਜ਼ਿਆਦਾ ਮਾਤਾ ਸ਼ਾਮ ਕੌਰ ਮੋਹਣੀ ਦਾ ਵਸ਼ੀਕਰਨ ਹੁੰਦਾ ਹੈ। ਇਹ ਹਰ ਇੱਕ ਚੀਜ਼ ਨੂੰ ਮੋਹ ਲੈਂਦੀ ਆ, ਬੱਚਾ, ਬੁੱਢਾ, ਤੀਵੀਂ, ਕੋਈ ਇਨਸਾਨ ਹੋਵੇ ਉਹਨੂੰ ਮੋਹ ਲੈਂਦੀ ਆ, ਮੋਹ ਕੇ ਆਪਣੇ ਵੱਲ ਖਿੱਚ ਲਿਆਂਦੀ ਆ। ਇਸ ਕਲਾਮ ਦੇ ਵਿੱਚ ਵੀ, ਇਹਦੇ ਕਲਾਮ ਦੇ ਬੋਲਾਂ ਦੇ ਵਿੱਚ ਵੀ ਜੋ ਗੱਲਾਂ ਬਾਤਾਂ ਹੈ ਤੁਹਾਨੂੰ ਦੱਸਾਂਗਾ। ਹੁਣ ਇਹਦੇ ਵਿੱਚ ਕੋਈ ਕਿਸੇ ਦੀ ਕੋਈ ਘਰ ਵਾਲੀ ਰੁੱਸ ਕੇ ਚਲੇ ਗਈ ਹੋਵੇ ਪੇਕੇ, ਆਉਣ ਦਾ ਨਾਂ ਨਾ ਲੈਂਦੀ ਹੋਵੇ, ਕੋਈ ਪੇਕੇ ਜਨਾਨੀ ਚਲੀ ਗਈ ਹੋਵੇ, ਚਾਹੇ ਕੋਈ ਵੀਰ ਭਾਈ ਰੁੱਸ ਕੇ ਚਲਾ ਗਿਆ ਹੋਵੇ ਜਾਂ ਕਿਸੇ ਦਾ ਕੋਈ ਘਰ ਵਾਲਾ ਰੁੱਸ ਕੇ ਚਲਾ ਗਿਆ ਹੋਵੇ, ਕੋਈ ਵੀ ਹੈ ਰੁੱਸ ਕੇ ਗਿਆ ਹੋਵੇ, ਇਸ ਕਲਾਮ ਨੂੰ ਸਿੱਧ ਕੀਤਾ ਹੋਵੇਗਾ ਤਾਂ ਉਹ ਬੰਦਾ ਜਲਦੀ ਹੀ ਘਰ ਆ ਜਾਏਗਾ। ਤਾਂ ਦੋਸਤੋ, ਹੁਣ ਇਹਦੇ ਵਿੱਚ ਇਹ ਹੈ ਕਿ ਜਿਹਨੇ ਕਲਾਮ ਨੂੰ ਸਿੱਧ ਕਰ ਲਿਆ ਉਹਨੂੰ ਸਾਰਾ ਕੁਝ ਆਪਣੇ ਆਪ ਹੀ ਪਤਾ ਚੱਲਦਾ ਜਾਣਾ, ਠੀਕ ਹੈ। ਤੇ ਕੋਈ ਕਿਤੇ ਕੰਮਕਾਰ 'ਤੇ ਜਾਂਦੇ ਹੋ, ਨੌਕਰੀ 'ਤੇ ਜਾਂਦੇ ਹੋ, ਤਾਂ ਵੀ ਇਹ ਕਲਾਮ ਨੂੰ ਸਿੱਧ ਕੀਤਾ ਵੀ ਕਲਾਮ ਦੇ ਬੋਲ ਬੋਲ ਕੇ ਚਲੇ ਜਾਓ ਤਾਂ ਤੁਹਾਡਾ ਕੰਮ ਪੂਰਾ ਹੋ ਜਾਏਗਾ, ਠੀਕ ਹੈ ਜੀ। ਤੇ ਦੂਸਰੀ ਗੱਲ, ਇਸ ਕਲਾਮ ਨੂੰ ਜਦੋਂ ਆਪਾਂ ਤੁਹਾਨੂੰ ਦੱਸਿਆ ਵੀ ਪੜ੍ਹਨਾ ਤੇ ਸ਼ੁੱਧ ਹੋ ਕੇ ਪੜ੍ਹਨਾ ਆ, ਸ਼ੁੱਧ ਹੋ ਕੇ ਹੀ ਕੰਮ ਕਰਨਾ ਹੈ ਕਲਾਮ ਨੇ। ਤਾਂ ਦੋਸਤੋ, ਪਹਿਲਾਂ ਹੁਣ ਤੁਹਾਨੂੰ ਮੈਂ ਕਲਾਮ ਦੇ ਬੋਲ ਦੱਸ ਦੇਵਾਂ, ਕਲਾਮ ਦੇ ਬੋਲ ਸੁਣ ਲਓ। ਉਸ ਤੋਂ ਬਾਅਦ ਤੁਸੀਂ ਜਿਹੜੀ ਵਿਧੀ ਹੈ ਤੁਹਾਨੂੰ ਪੂਰੀ ਦੱਸ ਦੇਵਾਂਗਾ। ਵਿਧੀ ਨੂੰ ਪੂਰੀ ਤਰ੍ਹਾਂ ਤੁਸੀਂ ਪੜ੍ਹ ਕੇ ਆਪਣੇ ਕੋਲ ਨੋਟ ਕਰ ਲੈਣਾ, ਲਿਖ ਲੈਣਾ, ਠੀਕ ਹੈ ਜੀ। ਤਾਂ ਪਹਿਲਾਂ ਤਾਂ ਸ਼ਬਦ ਬੋਲ ਕੀ ਹੈ ਕਲਾਮ ਦੇ ਸੁਣੋ। ਮੋਹਣੀ ਮੋਹਣੀ ਮਾਤਾ ਸ਼ਾਮ ਕੌਰ ਮੋਹਣੀ, ਤੁਰੀ ਆਵੇ ਰੁੱਸੀ ਹੋਈ ਨੂੰ ਨਾਲ ਲਿਆਵੇ, ਘਰੋਂ ਭੱਜੀ ਹੋਈ ਨੂੰ ਨਾਲ ਲਿਆਵੇ, ਆਪਣੇ ਮੋਹ ਵਿੱਚ ਮੋਹ ਕੇ ਲਿਆਵੇ, ਰਾਜੇ ਨੂੰ ਮੋਹ ਕੇ ਲਿਆਵੇ, ਮੇਰੇ ਦੁਸ਼ਮਣ ਨੂੰ ਮੋਹ ਕੇ ਲਿਆਵੇ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ ਤੇਰੀ ਕਲਾਮ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਕੀ। ਤਾਂ ਦੋਸਤੋ, ਇਹੀ ਕਲਾਮ ਸੀ, ਦੁਬਾਰਾ ਬੋਲ ਦਿੰਦਾ। ਮੋਹਣੀ ਮੋਹਣੀ ਮਾਤਾ ਸ਼ਾਮ ਕੌਰ ਮੋਹਣੀ, ਤੁਰੀ ਆਵੇ ਰੁੱਸੀ ਹੋਈ ਨੂੰ ਨਾਲ ਲਿਆਵੇ, ਘਰੋਂ ਭੱਜੀ ਹੋਈ ਨੂੰ ਨਾਲ ਲਿਆਵੇ, ਆਪਣੇ ਮੋਹ ਵਿੱਚ ਮੋਹ ਕੇ ਲਿਆਵੇ, ਰਾਜੇ ਨੂੰ ਮੋਹ ਕੇ ਲਿਆਵੇ, ਮੇਰੇ ਦੁਸ਼ਮਣ ਨੂੰ ਮੋਹ ਕੇ ਲਿਆਵੇ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ ਤੇਰੀ ਕਲਾਮ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਕੀ। ਤਾਂ ਦੋਸਤੋ, ਇਹੀ ਕਲਾਮ ਸੀ, ਇਹ ਸ਼ਬਦ ਬੋਲ ਕਲਾਮ ਦੇ ਸੀ।
ਹੁਣ ਤੁਸੀਂ ਕੀ ਕਰਨਾ ਆ, ਇਹ ਜਿਹੜੀ ਕਲਾਮ ਹੈ, ਇਸ ਕਲਾਮ ਨੂੰ ਤੁਸੀਂ ਲਗਾਤਾਰ 21 ਦਿਨ ਪੜ੍ਹ ਲੈਣਾ, ਠੀਕ ਹੈ ਜੀ। ਜਿਹੜੇ ਗੱਦੀਆਂ ਵਾਲੇ 21 ਦਿਨ ਪੜ੍ਹ ਲੈਣ, ਜਿਹੜੇ ਬਿਨਾਂ ਗੱਦੀਆਂ ਤੋਂ 41 ਦਿਨ ਪੜ੍ਹ ਲੈਣ, ਛਿਲਾ ਕੱਢਣਾ ਪੈਣਾ ਇਹਦਾ, ਠੀਕ ਆ। ਅਤੇ ਜੇ 41 ਦਿਨ ਹੀ ਪੂਰਾ ਤੁਸੀਂ ਸਾਰੇ ਗੱਦੀਆਂ ਵਾਲੇ ਵੀ ਕਰ ਲਓ ਤਾਂ ਫਿਰ ਇਹ ਕੰਮ ਸੋਨੇ 'ਤੇ ਸੁਹਾਗੇ ਵਰਗਾ ਹੋ ਜਾਂਦਾ। ਅਤੇ ਇਹਨੂੰ ਸਿੱਧ ਤੁਸੀਂ ਸ਼ਨੀਵਾਰ ਨੂੰ ਕਰਨਾ ਅਤੇ ਇੱਕ ਇਹਦੇ ਲਈ ਜਿਹੜੀ ਜਗ੍ਹਾ ਨਿਰਧਾਰਤ ਕੀਤੀ ਗਈ ਹੈ ਇਸ ਕਲਾਮ ਨੂੰ ਸਿੱਧ ਕਰਨ ਦੇ ਲਈ, ਉਹ ਨਹਿਰ ਦੇ ਕੰਢੇ ਦੇ ਉੱਤੇ ਕੋਈ ਤੁਸੀਂ ਅੱਕ ਦਾ ਪੌਦਾ ਦੇਖਣਾ ਜਿੱਥੇ ਨਹਿਰ ਚੱਲਦੀ ਹੈ, ਨਹਿਰ ਦੇ ਕੰਢੇ 'ਤੇ ਦੇਖਣਾ ਜਿੱਥੇ ਅੱਕ ਦਾ ਪੌਦਾ ਹੋਵੇ, ਇਹ ਉੱਥੇ ਇਹ ਕਲਾਮ ਨੂੰ ਉੱਥੇ ਇਹਦਾ ਭੋਗ ਪ੍ਰਸ਼ਾਦ ਦਿੱਤਾ ਜਾਣਾ। ਜੇ ਤੁਸੀਂ ਉੱਥੇ ਬੈਠ ਕੇ ਕਰ ਲਓ ਫਿਰ ਤਾਂ ਚਲੋ ਬਹੁਤ ਵਧੀਆ ਗੱਲ ਆ। ਜੇ ਉੱਥੇ ਬੈਠ ਕੇ ਨਹੀਂ ਕਰ ਸਕਦੇ, ਜਿਹੜਾ ਭੋਗ ਪ੍ਰਸ਼ਾਦ ਉੱਥੇ ਨਹਿਰ ਦੇ ਕੰਢੇ 'ਤੇ ਜਿਹੜੀ ਅੱਕ ਆ ਉਹਦੇ 'ਤੇ ਦੇਣਾ, ਅਤੇ ਜਿਹੜਾ ਤੁਹਾਡਾ ਕਮਰਾ ਹੋਏਗਾ ਸਾਫ਼ ਸੁਥਰਾ ਕਰਕੇ ਉੱਥੇ ਸ਼ੁੱਧ ਵਸਤਰ ਨਹਾ ਧੋ ਕੇ ਆਸਣ ਲਾ ਕੇ ਆਪਣਾ ਤਾਂ ਤੁਸੀਂ ਇਸ ਕਲਾਮ ਨੂੰ ਪੜ੍ਹਨਾ ਆ। ਤਾਂ ਸ਼ਨੀਵਾਰ ਤੋਂ ਇਹ ਤੁਸੀਂ ਕਲਾਮ ਸਿੱਧ ਕਰ ਲੈਣੀ ਹੈ। ਸ਼ਨੀਵਾਰ ਨੂੰ ਜਾਣਾ ਹੈ ਤੁਸੀਂ ਇਸ ਕਲਾਮ ਨੂੰ ਪੜ੍ਹਨ ਲਈ, ਸਵੇਰ ਸ਼ਾਮ ਨੂੰ, ਸਵੇਰੇ ਸ਼ਾਮ ਕਿਸੇ ਟਾਈਮ ਵੀ ਪੜ੍ਹ ਸਕਦੇ ਹੋ। ਭੋਗ ਪ੍ਰਸ਼ਾਦ ਦੇ ਵਿੱਚ ਤੁਸੀਂ 7 ਪ੍ਰਕਾਰ ਦੀ ਮਠਿਆਈ ਲੈਣੀ ਆ, 7 ਲੌਂਗ, 7 ਇਲਾਇਚੀਆਂ, 7 ਪਤਾਸੇ, ਠੀਕ ਹੈ। ਔਰ ਮਾਤਾ ਮੋਹਣੀ ਦਾ ਸ਼ਿੰਗਾਰ ਜਿਹੜਾ ਪੂਰਾ ਫੁੱਲ ਸ਼ਿੰਗਾਰ ਲੈਣਾ, ਜਿਹਦੇ ਵਿੱਚ ਕੜੇ, ਕੰਗਣ, ਬਾਲੀਆਂ ਸਾਰਾ ਕੁਛ ਹੋਵੇ, ਠੀਕ ਹੈ। ਪੂਰਾ ਫੁੱਲ ਸ਼ਿੰਗਾਰ ਲੈ ਲੈਣਾ। ਇੱਕ ਮਾਤਾ ਦੀ ਚੁੰਨੀ ਨਾਲ ਹੋਣੀ ਆ, ਚੁੰਨੀ ਲਾਲ ਰੰਗ ਦੀ ਲੈ ਲੈਣੀ ਆ। ਅਤੇ ਇਹਦੇ ਨਾਲ ਤੁਸੀਂ ਮਿੱਠੇ ਪਾਨ ਵੀ 2 ਲੈਣੇ ਆ, ਠੀਕ ਹੈ ਜੀ। ਮਿੱਠੇ ਪਾਨ ਨਾਲ ਰੱਖਣੇ ਆ। ਇਹ ਜਿਹੜਾ ਭੋਗ ਪ੍ਰਸ਼ਾਦ ਪਹਿਲੇ ਦਿਨ ਆਹ ਜਿਹੜਾ ਸਾਰਾ ਭੋਗ ਪ੍ਰਸ਼ਾਦ ਹੈ ਪਹਿਲੇ ਦਿਨ ਤੁਸੀਂ ਲੈ ਕੇ ਜਾਣਾ ਨਾਲ, ਅਤੇ ਜਦੋਂ ਅਖੀਰਲਾ ਦਿਨ ਹੋਣਾ, ਅਖੀਰਲੇ ਦਿਨ ਵੀ ਇਹੀ ਭੋਗ ਪ੍ਰਸ਼ਾਦ ਲੈ ਕੇ ਜਾਣਾ। ਔਰ ਵਿੱਚ ਸ਼ਨੀਵਾਰ, ਜਿਹੜਾ ਵਿੱਚ ਸ਼ਨੀਵਾਰ ਆਉਣਾ, ਉਹਦੇ ਵਿੱਚ ਤੁਸੀਂ 2 ਮਿੱਠੇ ਪਾਨ ਅਤੇ ਥੋੜ੍ਹਾ ਜਿਹਾ 2 ਲੱਡੂ ਰੱਖਣੇ ਆ ਬਸ, ਠੀਕ ਆ। ਸ਼ਿੰਗਾਰ ਉਹਦੇ 'ਚ ਨਹੀਂ ਰੱਖਣਾ, ਬਸ ਮਿੱਠੇ ਪਾਨ ਅਤੇ ਲੱਡੂ ਰੱਖਣੇ ਆ। ਅਤੇ ਇਹ ਤੁਸੀਂ ਇੱਕ ਲਗਾਤਾਰ ਜਦੋਂ 41 ਦਿਨ ਹੋ ਗਏ ਤੁਹਾਡੇ ਪੂਰੇ, ਤਾਂ ਦੇਖਿਓ ਤੁਹਾਡੇ ਜਿਹੜੇ ਕੰਮ ਆ ਉਹ ਮਿੰਟਾਂ ਸਕਿੰਟਾਂ 'ਚ ਹੋਣੇ ਸ਼ੁਰੂ ਹੋ ਜਾਣੇ। ਜਿਹੜੇ ਵਿਗੜੇ ਕੰਮ ਆ, ਕੋਈ ਵੀ ਕਿਸੇ ਦਾ ਪ੍ਰਕਾਰ ਦਾ ਕੋਈ ਕੰਮ ਆ, ਰੁਕਿਆ ਹੋਇਆ ਕੰਮ ਆ, ਉਹ ਵੀ ਪੂਰਾ ਕਰ ਦੇਗੀ। ਕੋਈ ਕਿਸੇ ਦੇ ਵਿਆਹ ਨਹੀਂ ਹੁੰਦੇ, ਉਹ ਵੀ ਪੂਰੇ ਕਰ ਦੇਗੀ। ਮਤਲਬ ਇਸ ਕਲਾਮ ਨੂੰ ਪੜ੍ਹਨ ਦੇ ਨਾਲ ਸਾਰੇ ਕੰਮ ਰਾਸ ਹੋ ਜਾਣੇ ਆ। ਤਾਂ ਦੋਸਤੋ, ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ।